ਤਾਂ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸਾਡੇ ਨਾਲ ਮੌਜੂਦ ਨੇ। ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਲਗਾਤਾਰ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ, ਉੱਥੇ ਹੀ ਲੋਕਾਂ ਦੀ ਸਿਹਤ ਦਾ ਵੀ ਧਿਆਨ ਰੱਖਿਆ ਜਾ ਰਿਹਾ ਹੈ। ਚੀਮਾ ਸਾਹਿਬ, ਅੱਜ ਕਿੰਨੀਆਂ ਐਂਬੂਲੈਂਸ ਗੱਡੀਆਂ ਜਿਹੜੀਆਂ ਰਵਾਨਾ ਕੀਤੀਆਂ?
ਅੱਜ ਤਿੰਨ ਮੈਡੀਕਲ ਐਂਬੂਲੈਂਸਾਂ ਜਿਹੜੀਆਂ ਕਿ ਪੂਰੀ ਤਰ੍ਹਾਂ ਡਾਕਟਰ ਦੇ ਨਾਲ, ਨਰਸਾਂ ਦੇ ਨਾਲ, ਦਵਾਈਆਂ ਦੇ ਨਾਲ, ਹਰ ਇੱਕ ਤਰੀਕੇ ਦੇ ਨਾਲ ਲੈਸ ਨੇਗੀਆਂ, ਉਹ ਲੋਕਾਂ ਨੂੰ ਸਮਰਪਿਤ ਕੀਤੀਆਂ ਨੇਗੀਆਂ। ਇਹ ਹੜ੍ਹ ਪੀੜਤ ਇਲਾਕਿਆਂ ਜਾਣਗੀਆਂ, ਉੱਥੇ ਜਾ ਕੇ ਲੋਕਾਂ ਦੀ ਜਿਹੜੀ ਆ ਮੈਡੀਕਲ ਚੈੱਕਅਪ ਵੀ ਹੋਊਗੀ ਔਰ ਲੋਕਾਂ ਨੂੰ ਦਵਾਈਆਂ ਵੀ ਦਿੱਤੀਆਂ ਜਾਣਗੀਆਂ ਜਿਹੜਾ ਕੋਈ ਬਿਮਾਰ ਹੋਇਆ, ਔਰ ਸਾਰੀ ਪੂਰੀ ਮੁਕੰਮਲ ਚੈੱਕਅਪ ਕਰਕੇ ਆਉਣਗੀਆਂ। ਮੈਂ ਸਮਝਦਾ ਲੋਕਾਂ ਦੇ ਲਈ ਇਹ ਵਰਦਾਨ ਸਾਬਤ ਹੋਣਗੀਆਂ।
ਚੀਮਾ ਸਾਹਿਬ, ਹੁਣ ਸਿਹਤ ਦੇ ਖੇਤਰ ਵੱਲ ਖਾਸ ਧਿਆਨ ਦੇਣ ਦੀ ਲੋੜ ਆ, ਸਰਕਾਰ ਕਰ ਵੀ ਰਹੀ ਹੈ। ਲੱਗਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਹ ਐਂਬੂਲੈਂਸਾਂ ਦੀ ਜਾਂ ਡਾਕਟਰਾਂ ਦੀ ਹੋਰ ਤਾਇਨਾਤੀ ਕਰਨੀ ਪਊਗੀ?
ਬਿਲਕੁਲ, ਸਾਡਾ ਸਾਰਾ ਪ੍ਰਸ਼ਾਸਨ, ਸਾਡਾ ਜਿਹੜਾ ਮੈਂ ਸਮਝਦਾ ਹੈਲਥ ਸੈਕਟਰ ਆ, ਉਹ ਪੂਰੀ ਤਰ੍ਹਾਂ ਤੈਨਾਤ ਹੈਗਾ, ਲਗਾਤਾਰ ਲੋਕਾਂ ਦੀ ਸੇਵਾ ਲਈ ਲੱਗਿਆ ਹੋਇਆ, ਕਿਉਂਕਿ ਜਦੋਂ ਹੜ੍ਹ ਖਤਮ ਹੋ ਗਏ, ਪਾਣੀ ਉਤਰ ਗਿਆ, ਤਾਂ ਕਾਫੀ ਸਾਰੀਆਂ ਜਿਹੜੀਆਂ ਫਲੱਡ ਨਾਲ ਰਿਲੇਟਡ, ਪਾਣੀ ਨਾਲ ਰਿਲੇਟਡ ਬਿਮਾਰੀਆਂ ਲੱਗਣ ਦਾ ਡਰ ਹੁੰਦਾ ਗਾ। ਸੋ ਬਿਮਾਰੀਆਂ ਤਾਂ ਹੀ ਅਸੀਂ ਉਹਨਾਂ 'ਤੇ ਕਾਬੂ ਪਾ ਸਕਦੇ ਹਾਂ ਜੇਕਰ ਸਾਡਾ ਉਹਨਾਂ ਦਾ ਪਹਿਲਾਂ ਜਿਹੜਾ ਪ੍ਰਬੰਧ ਹੋਊਗਾ। ਸੋ ਇਹ ਜਿਹੜੀਆਂ ਮੈਡੀਕਲ ਵੈਨਾਂ ਨੇ ਉਹਨਾਂ ਇਲਾਕਿਆਂ ਜਾ ਰਹੀਆਂ ਦੂਰ ਦੁਰਾਡੇ, ਜਿੱਥੇ ਮੈਡੀਕਲ ਟੀਮਾਂ ਪਹੁੰਚਣ 'ਚ ਕਈ ਵਾਰ ਟਾਈਮ ਲੱਗ ਜਾਂਦਾ, ਪਰ ਇਹ ਸਭ ਤੋਂ ਪਹਿਲਾਂ ਪਹੁੰਚ ਜਾਣਗੀਆਂ ਔਰ ਜਾ ਕੇ ਲੋਕਾਂ ਦਾ ਮੈਡੀਕਲ ਚੈੱਕਅਪ ਕਰਨਗੀਆਂ ਔਰ ਉਸ ਤੋਂ ਬਾਅਦ ਦਵਾਈ ਦੇਣਗੀਆਂ।
ਕੇਂਦਰ ਸਰਕਾਰ ਵੱਲੋਂ ਜੋ ਫੰਡ ਜਾਰੀ ਕੀਤੇ ਗਏ ਸੀ, ਕੋਈ ਲੱਗਦਾ ਵੀ ਉਹਨੂੰ ਵਧਾਉਣਗੇ ਜਾਂ ਪਹਿਲੀ ਕਿਸ਼ਤ ਜਾਰੀ ਕਰਨ ਦੀ ਗੱਲ ਵੀ ਆਖੀ ਜਾ ਰਹੀ?
ਦੇਖੋ, ਪੰਜਾਬ ਦੇ ਮਾਨਯੋਗ ਗਵਰਨਰ ਸਾਹਿਬ ਨੇ ਵੀ ਕਿਹਾ ਸੀਗਾ ਔਰ ਸੈਂਟਰ ਦੇ ਕਈ ਮਿਨਿਸਟਰ ਸਾਹਿਬਾਨ ਨੇ ਵੀ ਕਿਹਾ ਕਿ ਅਸੀਂ ਫੰਡ ਵਧਾਵਾਂਗੇ। ਅਸੀਂ ਤਾਂ ਭਾਈ ਆਲਰੇਡੀ ਤੁਹਾਨੂੰ 20,000 ਕਰੋੜ ਦਾ ਐਸਟੀਮੇਟ ਲਾ ਕੇ ਦਿੱਤਾ, ਤੁਸੀਂ ਉਹ 'ਚੋਂ 1600 ਕਰੋੜ ਰੁਪਏ ਦਿੱਤਾਗਾ। ਸੋ ਹੋਰ ਫੰਡ ਨੇ ਜਿਹੜੇ ਉਹ ਵੀ ਜਲਦੀ ਰਿਲੀਜ਼ ਕਰਨੇ ਚਾਹੀਦੇ ਨੇ।
ਚੀਮਾ ਸਾਹਿਬ, ਲਾਸਟ ਕੁਐਸਚਨ ਆ, ਯੁੱਧ ਨਸ਼ਿਆਂ ਵਿਰੁੱਧ ਸਫਲਤਾਪੂਰਵਕ ਚੱਲ ਰਿਹਾ, ਪਰ ਰਾਜਾ ਵੜਿੰਗ ਵੱਲੋਂ ਲਗਾਤਾਰ ਬਿਆਨ ਦਿੱਤੇ ਜਾ ਰਹੇ ਨੇ, ਹਾਂ ਕਿਵੇਂ ਦੇਖਦੇ ਹੋ?
ਦੇਖੋ, ਬਿਲਕੁਲ ਸਮੁੱਚੀ ਕਾਂਗਰਸ ਜਿਹੜੀ ਆ ਉਹਨੂੰ ਬੜੀ ਪੀੜਨਾ ਹੋ ਰਹੀ ਆ, ਬੜੀ ਪੀੜਤਾ ਜਿਹੜੀ ਇਸ ਗੱਲ ਤੋਂ, ਕਿਉਂਕਿ ਜਦੋਂ ਪੰਜਾਬ ਦੇ ਅੰਦਰ ਨਸ਼ਿਆਂ ਦੇ ਖਿਲਾਫ ਅਸੀਂ ਸ਼ੁਰੂਆਤ ਕੀਤੀ ਤਾਂ ਕਾਂਗਰਸ ਪਾਰਟੀ ਜਿਹੜੀ ਆ ਉਹ ਘਬਰਾ ਗਈ, ਕਿਉਂਕਿ ਬਹੁਤ ਸਾਰੇ ਕਾਂਗਰਸ ਪਾਰਟੀ ਦੇ ਲੋਕ ਜਿਹੜੇ ਨੇ ਉਹ ਇਸ ਨਸ਼ਿਆਂ ਦੇ ਕਾਰੋਬਾਰ 'ਚ ਲੱਗੇ ਹੋਏ ਸੀਗੇ। ਤਾਂ ਹੀ ਰਾਜਾ ਵੜਿੰਗ ਜੀ ਜਿਹੜਾ ਇਸ ਗੱਲ ਤੇ ਕਮੈਂਟ ਕਰਦੇ ਨੇ, ਜਦਕਿ ਉਹਨਾਂ ਨੂੰ ਸਾਥ ਦੇਣਾ ਚਾਹੀਦਾ ਸੀ, ਉਹਨਾਂ ਨੂੰ ਸਾਡੀ ਇਸ ਮੁਹਿੰਮ ਦੇ ਨਾਲ ਖੜਨਾ ਚਾਹੀਦਾ ਸੀ, ਬਲਕਿ ਉਹ ਇਸ ਗੱਲ ਤੇ ਕਮੈਂਟ ਕਰ ਰਹੇ ਨੇ, ਜਦੋਂ ਕਿ ਅਸੀਂ ਤਾਂ ਲੋਕਾਂ ਦੇ ਅੰਦਰੋਂ ਨਸ਼ੇ ਖਤਮ ਕਰ ਰਹੇ ਹਾਂ, ਨਸ਼ਾ ਤਸਕਰਾਂ ਨੂੰ ਫੜ ਕੇ ਜੇਲ੍ਹ 'ਚ ਭੇਜ ਰਹੇ ਹਾਂ। ਔਰ ਮੈਂ ਸਮਝਦਾ ਰਾਜਾ ਵੜਿੰਗ ਜੀ ਕਿਤੇ ਨਾ ਕਿਤੇ ਨਸ਼ਾ ਤਸਕਰਾਂ ਨਾਲ ਖੜੇ ਨਜ਼ਰ ਆ ਰਹੇ ਨੇ।
ਹਰਪਾਲ ਸਿੰਘ ਚੀਮਾ ਵੱਲੋਂ ਹਰੀ ਝੰਡੀ ਵਿਖਾਈ ਗਈ ਹੈ। ਤਾਂ ਵਿਧਾਇਕ ਕੁਲਵੰਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਸਰਕਾਰ ਹੁਣ ਰਾਸ਼ਨ ਭੇਜ ਚੁੱਕੀ, ਤਾਂ ਹੁਣ ਲੋਕਾਂ ਦੀ ਸਿਹਤ ਦਾ ਧਿਆਨ ਰੱਖਿਆ ਜਾ ਰਿਹਾ, ਬਹੁਤ ਜ਼ਰੂਰੀ ਹੈ। ਜੇ ਲੋਕ ਸਹੀ ਹੋਣਗੇ ਤਾਂ ਹੀ ਉਹ ਆਪਣੇ ਕੰਮਕਾਰ ਕਰ ਸਕਣ। ਕਿਵੇਂ ਦੇਖਦੇ ਹੋ ਜੀ?
ਹੌਲੀ ਹੌਲੀ ਜਿੱਦਾਂ ਜਿੱਦਾਂ ਪਾਣੀ ਉਤਰ ਰਿਹਾ ਹੈ, ਜ਼ਿੰਦਗੀ ਸਹੀ ਤਰੀਕੇ ਨਾਲ ਚੱਲਣੀ ਸ਼ੁਰੂ ਹੋਈ ਹੈ, ਉੱਦਾਂ ਉੱਦਾਂ ਜਿਹੜੀਆਂ ਨੇ ਉੱਥੇ, ਕਿਉਂਕਿ ਬਹੁਤ ਕੁਝ ਵਾਪਰਿਆ ਹੋਇਆ, ਮੱਝਾਂ ਮਰੀਆਂ ਹੋਈਆਂ ਨੇ, ਬਹੁਤ ਕੁਝ ਹੋਇਆ ਅਤੇ ਬਿਮਾਰੀਆਂ ਦੇ ਫੈਲਣ ਦਾ ਖਤਰਾ ਹੈ, ਅਤੇ ਉਹਦੇ ਕਰਕੇ ਹੁਣ ਬਹੁਤ ਜ਼ਰੂਰੀ ਹੈ ਵੀ ਮੈਡੀਕਲ ਸਹੂਲਤਾਂ ਜਿਹੜੀਆਂ ਉੱਥੇ ਪ੍ਰਦਾਨ ਕੀਤੀਆਂ ਜਾਣ। ਉਸੇ ਤਹਿਤ ਸਾਡੇ ਮਾਨਯੋਗ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੇ ਤਿੰਨ ਵੈਨਾਂ ਨੂੰ ਹਰੀ ਝੰਡੀ ਦਿਖਾਈ ਹੈ। ਮੋਹਾਲੀ ਦੇ ਸਾਰੇ ਵਰਕਰਾਂ ਨੇ, ਆਮ ਆਦਮੀ ਪਾਰਟੀ ਨੇ ਮਿਲ ਕੇ ਇਹ ਸਾਰਾ ਪ੍ਰਬੰਧ ਕੀਤਾ ਅਤੇ ਅੱਜ ਇਹਨਾਂ ਨੇ ਹਰੀ ਝੰਡੀ ਦਿਖਾਈ ਹੈ ਔਰ ਮੈਂ ਇਹ ਸਮਝਦਾ ਵੀ ਇਹਦੀ ਉੱਥੇ ਬਹੁਤ ਜ਼ਰੂਰੀ ਸੀ। ਉੱਥੇ ਜਾ ਕੇ ਇਹ ਜਿਹੜੀ ਮੈਡੀਕਲ ਦੀ ਸਮੱਸਿਆ ਉਹਨੂੰ ਕਾਫੀ ਹੱਦ ਤੱਕ ਕਾਬੂ ਹੈ ਜਿਹੜਾ ਉਹ ਪਾ ਲਿਆ ਜਾਊਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤਾਂ ਵਿਧਾਇਕ ਕੁਲਵੰਤ ਸਿੰਘ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਦਾ ਆਖਣਾ ਹੈ ਕਿ ਰਾਹਤ ਸਮੱਗਰੀ ਪਹਿਲਾਂ ਭੇਜੀ ਜਾ ਚੁੱਕੀ ਹੈ, ਰਾਸ਼ਨ ਭੇਜਿਆ ਜਾ ਚੁੱਕਿਆ, ਲਗਾਤਾਰ ਮੋਹਾਲੀ ਤੋਂ ਉਹਨਾਂ ਦੀ ਅਗਵਾਈ 'ਚ ਟਰੱਕ ਰਵਾਨਾ ਕੀਤੇ ਗਏ। ਤਾਂ ਹੁਣ ਲੋਕਾਂ ਦੀ ਸਿਹਤ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਹੜ੍ਹਾਂ ਦਾ ਪਾਣੀ ਉਤਰਨ ਤੋਂ ਬਾਅਦ ਕਾਫੀ ਬਿਮਾਰੀਆਂ ਜਨਮ ਲੈ ਰਹੀਆਂ ਨੇ। ਉਸ ਨੂੰ ਦੇਖਦਿਆਂ ਹੁਣ ਸਰਕਾਰ ਵੱਲੋਂ ਲੋਕਾਂ ਦੀ ਜੋ ਸਿਹਤ ਆ ਉਸ ਨੂੰ ਜਾਂਚ ਕਰਨੀ ਚਾਹੀਦੀ ਹੈ, ਉਸ ਦੀ ਸਰਕਾਰ ਦਾ ਇਹ ਆਖਣਾ। ਤਾਂ ਇਸੇ ਨੂੰ ਮੁੱਖ ਰੱਖਦਿਆਂ ਤਿੰਨ ਮੈਡੀਕਲ ਵੈਨ ਨੇ ਜਿਹੜੀਆਂ ਮੋਹਾਲੀ ਤੋਂ ਰਵਾਨਾ ਕੀਤੀਆਂ ਗਈਆਂ ਨੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਹਰੀ ਝੰਡੀ ਦਿਖਾਈ ਗਈ ਹੈ। ਤਾਂ ਵਿਧਾਇਕ ਕੁਲਵੰਤ ਸਿੰਘ ਦਾ ਆਖਣਾ ਹੈ ਕਿ ਬਹੁਤ ਜਲਦ ਪੰਜਾਬ ਨੂੰ ਮੁੜ ਸੁਰਜੀਤ ਕੀਤਾ ਜਾਊਗਾ, ਯਾਨੀ ਕਿ ਹੜ੍ਹ ਪ੍ਰਭਾਵਿਤ ਇਲਾਕੇ ਨੇ ਜਿਹੜੇ ਉਹਨਾਂ ਤੋਂ ਪੰਜਾਬ ਹੌਲੀ ਹੌਲੀ ਬਾਹਰ ਆਊਗਾ ਤੇ ਪੰਜਾਬ ਇੱਕ ਵਾਰ ਫਿਰ ਤੋਂ ਪੈਰਾਂ ਸਿਰ ਖੜਾ ਹੋਊਗਾ। ਕੈਮਰਾ ਪਰਸਨ ਪ੍ਰਵਿੰਦਰ ਦੇ ਨਾਲ ਤੇਜਿੰਦਰ ਚੰਦੀ ਦਾ ਅਨਮਿਊਟ ਮੋਹਾਲੀ।